ਮਾਰੂ, ਮੇਰੀ ਗੱਲ ਸੁਣ ਲੈ।
ਉਹ ਤੂੰ ਕਿਵੇਂ ਮਾਰਿਆ ਕਹੀ?
ਮੈਂ ਤੈਨੂੰ ਗੱਲ ਕਰੀ ਵੜ ਦੂਰੇ ਮੈਂ, ਕੋਈ ਫਾਇਦਾ ਨਹੀਂ।
ਕਹੀ ਕਿਵੇਂ ਮਾਰੇਗਾ ਤੂੰ?
ਸਾਈਡ ਤੇ ਹੋ ਚਾਚਾ, ਸਾਈਡ ਤੇ ਹੋ ਕੇ ਗੱਲ ਕਰ।
ਤੂੰ ਨੱਕਾ ਮਾਰ ਕੇ ਨਾ ਮਾਰਿਆ ਯਾਰ।
ਉਰੇ ਅਖਬਾਰ 'ਚ ਖਬਰ ਛਪ ਜੂ, ਤੂੰ ਪਹਿਲਾਂ ਵੀ ਚਾਚਾ ਮਾਰ ਕੇ ਦੱਬਤਾ। ਠੀਕ ਹੈ, ਤੈਨੂੰ ਮੈਂ ਦੱਸਤੀ ਗੱਲ ਯਾਰ, ਮੈਂ ਨਹੀਂ ਕਰਦਾ।
ਕਿਉਂ ਕਿਵੇਂ ਦੱਬੇਗਾ? ਹਾਂ ਦੱਸ।
ਮੇਰੇ ਸਾਲੋਂ ਦੇ ਕੇ ਲੱਖ ਰੁਪਏ ਬਾਂਹ ਦੇ ਰੱਖੀ ਸੋਨੇ ਹਲਕ 'ਚ।
ਦਿੰਦੇ ਨਹੀਂ ਲੱਖ ਰੁਪਏ ਤੈਨੂੰ ਓਏ, ਕਮਾਲ ਦੀ ਗੱਲ ਹੈ।
ਹਾਂ, ਲੱਖ ਰੁਪਏ ਇਹੋ ਜਿਹੇ ਮੱਥੇ ਤੇ ਮਾਰੂ ਮੈਂ। ਤੈਨੂੰ ਪਤਾ ਮੇਰੀ ਸਾਲੀ ਕਿੱਥੋਂ ਆ ਰਹੀ ਹੈ?
ਕਿੱਥੋਂ ਆ ਰਹੀ ਹੈ?
ਪਤਾ ਹੈ?
ਕਿੱਥੋਂ ਆ ਰਹੀ ਹੈ? ਦੱਸ ਫਿਰ ਦੱਸ।
ਜਦੋਂ ਤੈਨੂੰ ਪਤਾ ਨਹੀਂ ਫਿਰ। ਥਾਈਲੈਂਡ ਤੋਂ ਆ ਰਹੀ ਹੈ ਮੇਰੀ ਸਾਲੀ।
ਥਾਈਲੈਂਡ?
ਹਾਂ, ਥਾਈਲੈਂਡ ਦੇ ਲੱਖ ਰੁਪਏ ਉਹ ਪੰਦਰਾਂ ਦਿਨਾਂ ਦਾ ਕੁੱਟ ਲਾਂਦੀ ਆ ਉਹ।
ਆਹੋ, ਤਾਂ ਹੀ ਤਾਂ ਉਰੇ ਸਰੀਰ ਆ ਰਿਹਾ।
ਹਾਂ, ਸੀਰੀ ਰਲ ਰਿਹਾ। ਇਹੋ ਜਿਹੇ ਲੱਖ ਦੇ ਥੁੱਕਦਾ ਨਹੀਂ। ਜਦੋਂ ਮੈਂ ਫੋਨ ਮਾਰਿਆ ਨਾ ਵੀ ਸ਼ਿਲਪੀ ਜੀ ਲੱਖ ਰੁਪਏ ਚਾਹੀਦਾ, ਮੇਰਾ ਚਾਚਾ ਮੈਨੂੰ ਤੰਗ ਕਰਦਾ, ਹੁਣ ਲੱਖ ਰੁਪਏ ਤੇਰੇ ਖਾ- ਖਾਤੇ 'ਚ ਮਿੰਟਾਂ 'ਚ ਆਜੂ, ਅਕਾਊਂਟ 'ਚ ਤੇਰੇ 'ਚ।
ਫੋ- ਫੋਨ ਮਾਰ। ਚੱਲ ਤੂੰ ਤੂੰ ਮੇਰੀ ਗੱਲ ਸੁਣ,
ਆਹ ਪਕਾਈ ਜੀ ਚਾਚਾ, ਮੈਂ ਨਾ ਸੁਣਾ, ਨਾ ਅੱਜ ਨਾ ਸੁਣਾ, ਮੈਂ ਕੱਲ। ਹਰੇਕ ਕੰਮ 'ਚ ਤੈਨੂੰ ਕਹਦੇ ਵੀ ਚਾਹੇ ਨੱਕਾ ਮਾਰਿਆ ਮੈਥੋਂ ਤਾਂ ਹੁੰਦਾ ਨਹੀਂ ਹੈ।
ਤੂੰ ਮੇਰੀ ਗੱਲ ਸੁਣ।
ਤੇਰੇ ਵਰਗਾ ਜਿੰਮ 'ਚ ਦਾ ਕਹੂਗਾ ਮੈਂ ਆਏ ਆ। ਸੁਣ ਗੱਲ।
ਨੱਕਾ ਮਾਰਨਾ ਤੈਨੂੰ ਆ ਨੱਕਾ ਚੇਪਾ ਧਰਨਾ ਨਹੀਂ ਆਉਂਦਾ ਹੈ, ਕਹਿੰਦਾ ਜਿੰਮ ਲਾਉਂਦਾ।
ਹਾਂ, ਹੋਰ ਹੋਰ ਕੌਣ ਮਾਰਦਾ? ਹੋਰ ਕੌਣ ਮਾਰਦਾ ਹੈ?
ਐ ਮਾਰਿਆ ਕਰ ਤੇਰੇ ਚੇਪਾ ਐ ਨਾ ਕਿ ਆ ਆ ਜਿੰਮ ਲਾਉਣ ਦਾ ਫਾਇਦਾ ਆ ਹੁੰਦਾ ਹੈ, ਆ ਹੁੰਦਾ ਜਿੰਮ ਲਾਉਣ ਦਾ ਫਾਇਦਾ।
ਲੈ ਲੈ, ਦੇਖ ਲੈ, ਦੇਖ ਲੈ, ਦੇਖ ਲੈ। ਆਹੋ, ਜਿੰਮ ਲਾਉਣ ਦਾ।
ਤੂੰ ਮਾਰ ਤੇ ਆਂਦਾ।
ਮੇਰੀ ਗੱਲ ਸੁਣ ਲਾ ਇੱਕ ਮਿੰਟ, ਮੇਰੀ ਗੱਲ ਸੁਣ ਲਾ, ਉਰੇ ਗੱਲ ਵੱਧ ਜੂ ਹੈ।
ਹਾਂ ਕੀ?
ਤੇਰੇ ਵਰਗਾ ਵਗ ਜਾਂਦਾ ਜਿੰਮ 'ਚ, ਸੁਣ ਗੱਲ, ਜਿੰਮ 'ਚ ਵਗ ਜਾਣਾ ਉਹ ਤਾਂ ਤੂੰ ਕਹਿਣਾ ਮੇਰੇ ਵਰਗਾ ਕੋਈ ਹੈ ਨਹੀਂ।
ਹਾਂ ਵਗ ਜਾਣਾ। ਹਾਂ
ਘਰੇ ਆ ਕੇ ਚਾਚਾ ਤੇਰੇ ਸਾਰਾ ਟੱਬਰ ਤੇਰੇ ਮਾਲਸਾ ਕਰੀ ਜਾਂਦਾ ਸਰੀਰ ਦੀਆਂ, ਖਾ ਕੇ ਕਿਲੋ ਬਦਾਮ, ਜੇ ਆਟਾ ਡੇਗਣ ਨੂੰ ਕਹਦੇ ਸਾਡੀ ਢੂਹੀ ਦੁਖਦੀ ਹੈ।
ਨਾ ਤੂੰ ਤੂੰ ਦੇ ਕੇ ਜਾਣਾ ਮੈਨੂੰ ਬਤਾਵਾ ਕਿ ਤੂੰ ਲੈ ਕੇ ਦਿੰਦਾ?
ਹੈ ਬਦਾਮ ਨਾਲੇ ਹੋਰ। ਮੇਰੀ ਗੱਲ ਸੁਣਦਾ, ਮੇਰੇ ਨਾਲ ਬਾਲੀ ਚੌਧਰ ਦਾ ਨਾ ਕਰ ਚਾਚਾ।
ਹਾਂ
ਮੈਂ ਤੈਨੂੰ ਦੱਸਤੀ ਗੱਲ ਆ, ਮੇਰੀ ਸਾਲੀ ਨੇ ਥਾਈਲੈਂਡ ਤੋਂ ਆਉਣਾ ਹੈ ਤੇਰੇ।
ਕੀ
ਜਦੋਂ ਮੈਂ ਮੇਰੀ ਸਾਲੀ ਨੂੰ ਪਤਾ ਲੱਗਿਆ ਨਾ ਵੀ ਮੈਨੂੰ ਐ ਬੋਲਦਾ ਹੀ ਉਹ ਹੈ।
ਆ ਸਾਲੀ ਤੋਂ ਪੈਸੇ ਹੁਣੇ ਪਵਾ ਤੂੰ ਸਾਲੀ ਤੋਂ ਪੈਸੇ।
ਮੈਂ ਯਾਰ ਪਵਾਲੂ। ਮੇਰੀ ਗੱਲ ਸੁਣ, ਤੂੰ ਜਿੰਮ ਲਾਉਣਾ?
ਹਾਂ ਹਾਂ ਲਾਉਣਾ ਮੈਂ।
ਜਿੰਮ ਲਾਉਣਾ ਨਾ ਤੂੰ ਹੈ? ਆ ਫੜ ਫੋਨ, ਫੋਨ ਫੜ, ਆ ਦੇਖੀ। ਮੈਂ ਤੂੰ ਜਿੰਮ ਲਾਉਣਾ, ਮੈਂ ਕੈਪਸੂਲ ਖਾਨਾ।
ਹਾਂ ਅੱਛਾ
ਭੈਣ ਦੀ ਡਾਕ
ਦੇਖ ਦੇਖ, ਚੇਪਾ ਤਾਂ ਵੱਜਦਾ ਨਹੀਂ।
ਕਹੀ ਦੇਖ ਅੰਦਰ, ਧਰਤੀ ਨੂੰ ਪੁੱਛਾ, ਧਰਤੀ ਨੂੰ ਪੁੱਛ, ਕਹੀ ਤਾਂ ਇੰਨੀ ਲੰਘੀ ਅੰਦਰ ਆ।
ਮਾਰ ਤੂੰ ਮੇਰੀ ਗੱਲ
ਧਰਤੀ ਨੂੰ ਪੁੱਛ ਤੂੰ, ਮੈਨੂੰ ਨਾ ਪੁੱਛ। ਤੂੰ ਧਰਤੀ ਨੂੰ ਪੁੱਛ, ਧਰਤੀ ਦਾ ਸਾਹ ਭਰਨ ਲੱਗੀ, ਧਰਤੀ ਦਾ ਰੋਣ ਲੱਗੀ ਵੀ ਕਹੀਂ ਨਿਕਲ ਨਾ ਜਾਵੇ, ਕਹੀ ਤਾਂ ਇੰਨੀ ਲੰਘੀ ਅੰਦਰ ਆ।
ਧਰਤੀ
ਜਿੰਮ ਜੁੰਮ ਤੇਰਾ ਮਿੰਟਾਂ 'ਚ ਰੋਲ ਦੂੰ ਮੈਂ।
ਕਹੀ ਆ ਆ ਦੇਖ, ਕ- ਪਤਾ ਕਹੀ ਨਿਕਲ ਲੈ ਆ ਦੇਖ ਆ ਕਿਵੇਂ ਨਿਕਲ ਗਈ, ਕੱਲੇ ਹੱਥ ਨਾਲ ਕੱਢੀ ਐ।
ਹਾਂ ਹਾਂ ਹਾਂ, ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਦਮ ਚਾਹੀਦਾ ਬੰਦੇ 'ਚ ਆ, ਜਿੰਮ ਜੁੰਮ ਨਹੀਂ ਆਉਂਦਾ ਹਿਸਾਬ 'ਚ।
ਹਾਂ ਆ ਹਾਂ ਦਮ ਤਾਂ ਤੇਰੇ ਕਹੀ ਕਹੀ ਕੱਢਣ ਵਾਲਾ ਨੀ ਹੈਗਾ।
ਹਾਂ, ਮੇਰੀ ਗੱਲ ਸੁਣ, ਹੁਣ ਤੂੰ ਪਈ, ਹੁਣ ਤੂੰ ਮੈਨੂੰ ਜਾਣ ਦੇਣਾ ਕਿ ਨਾ?
ਮੈਂ ਤਾਂ ਜਾਣ ਨਹੀਂ ਦਿੰਦਾ।
ਹੈ
ਤੈਨੂੰ ਪੈਸੇ ਦਿੱਤੇ ਨੇ, ਲੱਖ ਰੁਪਏ ਦਿੱਤਾ, ਤੂੰ ਕਿਉਂ ਨਹੀਂ?
ਹੁਣ ਤੂੰ ਛੁੱਟੀ ਦਿੰਦਾ ਨਹੀਂ ਹੈ?
ਨਹੀਂ
ਹੈ ਰੋਬ ਤਾਂ ਐ ਮਾਰਦਾ ਜਿਵੇਂ ਹਨਾ ਫੌਜ ਦਾ ਅਫਸਰ ਹੁੰਨਾ ਵੀ ਛੁੱਟੀ ਮੈਂ ਤਾਂ ਦਿੰਦਾ ਨਹੀਂ। ਮੇਰੀ ਮਰਜ਼ੀ, ਜਦੋਂ ਮੈਂ ਮਰਜ਼ੀ ਜਾਵਾਂ ਯਾਰ, ਮੈਂ ਤਾਂ ਜਾਨਾ ਯਾਰ।
ਮੈਂ ਕੋਈ ਨਹੀਂ ਛੁੱਟੀ। ਓਏ ਇੱਧਰ ਸੁਣ, ਕੰਮ ਕਰ ਸਿੱਧਾ ਹੋ ਕੇ।
ਹਾਂ, ਮੈਂ ਮੈਂ ਤਾਂ ਕਰਦਾ ਨਹੀਂ, ਮੈਂ ਤਾਂ ਕਰਦਾ ਨਹੀਂ।
ਪੈਸੇ ਦਿੰਦਾ ਯਾਰ ਮੈਂ ਤਾਂ। ਕਿਉਂ?
ਮੈਂ ਤੈਨੂੰ ਦੱਸਤੀ ਗੱਲ ਆ, ਨੈੱਟ ਤੇ ਚੱਲ ਜੂ ਖਬਰ, ਕੋਈ ਫਾਇਦਾ ਨਹੀਂ ਚਾਚੇ।
ਹਾਂ ਕੀ ਕ- ਕੀ ਕਾ- ਕਾਹਦੀ ਚੱਲੂ ਮੈਨੂੰ ਦੱਸ ਦੱਸ
ਨੈੱਟ ਤੇ ਚੱਲੂ। ਮੈਂ ਮੈਂ ਮਾਰਨ ਲੱਗੇ ਕੌਲ ਨਹੀਂ ਕਰਦਾ, ਮਾਰਨ ਲੱਗੇ ਮੈਂ ਕੌਲ ਨਹੀਂ ਕਰਦਾ ਯਾਰ।
ਕੀ ਕਰੇਗਾ? ਕਿ ਕਾਹਤੋਂ ਮਾਰੇਗਾ ਮੈਨੂੰ? ਕਿਉਂ ਮਾਰੇਗਾ ਦੱਸ
ਮੈਂ ਤੈਨੂੰ ਦੱਸਤੀ ਗੱਲ, ਜਦੋਂ ਮੇਰੀ ਸਾਲੀ ਆ ਰਹੀ ਹੈ, ਮੈਨੂੰ ਵਗ ਜਾਣ ਦੇ, ਕੋਈ ਫਾਇਦਾ ਨਹੀਂ।
ਕਿੱਥੇ ਕਿੱਥੇ ਆ ਰਹੀ ਹੈ?
ਘਰੇ ਆ ਰਹੀ ਹੈ, ਹੈਂ?
ਘਰੇ ਕੀ ਕਰੇਗਾ ਜਾ ਕੇ?
ਕਿਉਂ ਕੰਮ ਆ ਯਾਰ, ਰਿਸ਼ਤੇਦਾਰ ਤੇਰੇ ਆਉਂਦੇ ਨਾ।
ਕੀ ਕਰੇਗਾ ਨਾ? ਮੇਰੀ ਗੱਲ ਸੁਣ ਲੈ, ਹਾਂ।
ਜਦੋਂ ਉਹ ਪਤੰਗੀ ਜੀ ਤੇਰੀ ਸੜੀ ਜੀ ਸਾਲੀ ਆਉਂਦੀ ਐ, ਤੂੰ ਕਦੇ ਕਾਜੂ ਵਾਲੇ ਬਿਸਕੁਟ ਲੈ ਕੇ ਜਾਨਾ ਬਾਣੀਏ ਦੇ ਸੈਂਟੀ ਤੋਂ, ਕਦੇ ਤੂੰ ਕੁਛ ਲੈ ਕੇ ਜਾਨਾ, ਕਦੇ ਤੂੰ ਸੈਂਡ ਪਿੱਚ ਲੈਣਾ ਉਹਦੇ ਵਾਸਤੇ।
ਹਾਂ। ਨਹੀਂ, ਤੂੰ ਤੂੰ ਮੇਰੀ ਖੜ ਜਾ।
ਕੀ ਗੱਲ ਆ? ਅਸੀਂ ਫੁੱਦੂ ਤੁਰੇ ਫਿਰਦੇ ਆ ਹੈ ਨਾ?
ਨਹੀਂ, ਉਹ ਉਹ ਤਾਂ ਮੈਂ ਲੈ ਨਹੀਂ ਨਹੀਂ, ਮੈਂ ਮੇਰੀ ਗੱਲ ਸੁਣ ਲੈ, ਤੈਨੂੰ ਮੈਂ ਪੈਸੇ ਦਿੱਤੇ ਨੇ, ਤੈਂ ਕੰਮ ਕਰਨਾ।
ਅਸੀਂ ਫੁੱਦੂ ਆ? ਤੂੰ ਆ ਕੀ ਗੱਲਾਂ ਕਰਦਾ ਚਾਚੇ? ਹਾਂ ਹਾਂ, ਪੈਸੇ ਦਿੱਤੇ ਨੇ, ਮੈਂ ਇੰਨਾ ਥੱਲੇ ਨਹੀਂ ਲੱਗਦਾ। ਲੱਖ ਰੁਪਏ ਚ ਮੈਂ ਲੱਗਦੀ ਨਹੀਂ ਥੱਲੇ।
ਕਿਉਂ ਨਹੀਂ ਲੱਗਦਾ?
ਮੈਂ ਤਾਂ ਸਰਦਾਰ ਬੰਦਾ।
ਫਿਰ ਮੇਰਾ ਲੱਖ ਰੁਪਏ ਫਿਰ ਫਿਰ ਤੂੰ ਇਹ
ਥਾਈਲੈਂਡ ਤੋਂ, ਥਾਈਲੈਂਡ ਤੁਹਾਡੇ ਸਾਰੇ ਟੱਬਰ ਨੇ ਨਹੀਂ ਕਦੇ ਦੇਖਿਆ, ਤੁਹਾਡੇ ਫੋਨ 'ਚ ਨਹੀਂ ਦੇਖਿਆ। ਫੋਨ 'ਚ ਥਾਈਲੈਂਡ ਦੇਖਿਆ ਤੁਹਾਡੇ ਸਾਰੇ ਟੱਬਰ ਨੇ?
ਅਸੀਂ ਨੇ ਤਾਂ ਦੇਖਿਆ ਨਹੀਂ, ਤੂੰ ਤਾਂ ਦੇਖਿਆ, ਤੈਂ ਦੇਖਿਆ?
ਮੇਰੀ ਸਾਲੀ ਥਾਈਲੈਂਡ, ਮੇਰੀ ਸਾਲੀ, ਮੇਰੀ ਸਾਲੀ ਥਾਈਲੈਂਡ ਤੋਂ ਆ ਰਹੀ ਹੈ।
ਅੱਛਾ, ਥਾਈਲੈਂਡ ਤੋਂ ਆ ਰਹੀ ਹੈ।
ਹਾਂ, ਥਾਈਲੈਂਡ ਤੋਂ ਆ ਰਹੀ ਹੈ। ਹਾਂ, ਮਰੀਨਾ ਭਕਾਈ।
ਚੱਕ ਆਹ ਦੇਖ ਲਈ ਤੂੰ, ਪੰਜ ਚਾਰ ਦਿਨਾਂ ਨੂੰ ਮੇਰੇ ਲਈ ਵੀ ਜਾਏਗਾ।
ਕਿਉਂ
ਥਾਈਲੈਂਡ ਆ ਰਹੀ ਹੈ, ਥਾਈਲੈਂਡ ਵਾਲੇ ਤੇਰੇ ਕੰਮ ਕਰੂਗੇ।
ਆਉਂ? ਮੈਂ ਅਣਖਾਂ ਵਾਲਾ ਬੰਦਾ, ਮੈਂ ਤਾਂ ਜ਼ਬਾਨਾਂ ਵਾਲਾ ਬੰਦਾ।
ਹਾਂ, ਆਹੋ।
ਤੇਰੇ ਨਾਲ ਲੱਖ ਰੁਪਏ ਦੀ ਜ਼ਬਾਨ ਕਰੀ ਐ।
ਫਿਰ ਤੂੰ ਲੱਖ ਰੁਪਏ ਜਮਾਨ ਕਰੀਏ, ਤੈਨੂੰ ਪੈਸੇ ਦਿੱਤੇ ਨੇ ਕਿ ਨਹੀਂ?
ਸੁਣ ਗੱਲ, ਸੁਣ ਗੱਲ, ਪੈਸੇ ਦਿੱਤੇ ਨੇ, ਮੁੱਕਰਦਾ ਨਹੀਂ, ਮੁੱਕਰਦਾ ਨਹੀਂ, ਮੁੱਕਰਦਾ।
ਹਾਂ, ਫਿਰ ਤੂੰ ਕੰਮ ਕਰ, ਕੰਮ ਕਰ, ਕੰਮ ਕਰ।
ਹੁਣ ਯਾਰ ਰਿਸ਼ਤੇਦਾਰ ਤਾਂ ਦੁਨੀਆ ਦੇ ਆਉਂਦੇ ਐ, ਉਹਨਾਂ ਨੂੰ ਕੌਣ ਰੋਕ ਲੂ? ਮੌਤ ਤੇ ਰਿਸ਼ਤੇਦਾਰ ਤੇ ਗਾਹਕ ਨੂੰ ਕੋਈ ਨਹੀਂ ਰੋਕ ਸਕਿਆ ਅੱਜ ਤੱਕ।
ਨਹੀਂ, ਰਿਸ਼ਤੇਦਾਰ ਤਾਂ ਆਉਂਦੇ ਨੇ, ਚੱਲ ਹੱਥ ਨੇ ਮਿਲਣੀ, ਤੂੰ ਹੁਣ ਕਿਉਂ ਮਿਲਣਾ ਜ਼ਰੂਰੀ ਹੈ?
ਹਾਂ ਹੈ, ਮੈਂ ਤਾਂ ਹੁਣੇ ਮਿਲੂ, ਮੈਂ ਤਾਂ ਹੁਣੇ ਮਿਲੂ। ਹਾਂ ਨਾ, ਤੂੰ ਤੂੰ ਹੱਥ ਨਹੀਂ ਮਿਲਣਾ ਨਾ ਉਦਣ, ਤੂੰ ਹੱਥ ਨਹੀਂ ਮਿਲਣਾ ਦਾ।
ਡਿਊਟੀ ਹੈ ਤੇਰੀ ਉਰੇ, ਡਿਊਟੀ ਕਰ।
ਭੱਜ ਕੇ ਲਾ ਕੇ ਸੈਂਟੀ ਨੂੰ ਫੋਨ, ਚਾਰ ਸੈਂਡ ਵਿੱਚ ਕਰਦਾ ਏ, ਮੇਰੀ ਸਾਲੀ ਆ ਰਹੀ ਏ।
ਮੇਰੀ ਤਾਂ ਗੱਲ ਸੁਣ।
ਕੀ ਗੱਲ ਆ?
ਸਾਲੀ ਨੂੰ ਕਮਾਉਣਾ ਤੂੰ?
ਹਾਏ, ਕੀ ਗੱਲ ਆ?
ਨਹੀਂ, ਇੱਕ ਮਿੰਟ, ਇੱਕ ਮਿੰਟ, ਮੈਂ ਕਿਸੇ ਮੈਂ ਕਿਸੇ ਥੱਲੇ ਕੰਮ ਕਰਦਾ?
ਕੀ ਗੱਲ ਆ? ਮੈਂ ਤੇਥੋਂ ਪੈਸੇ ਮੰਗੇ ਆ ਯਾਰ? ਹੈਂ?
ਕਿਸੇ ਥੱਲੇ ਕੰਮ ਕਰਦਾ
ਫਿਰ ਮੈਥੋਂ ਵੀ ਨਹੀਂ ਥੱਲੇ ਕਰਦਾ ਕੰਮ। ਆਹ ਅਣਖਾਂ ਵਾਲੀ ਗੱਲ, ਪਿਆਰ ਨਾਲ ਜਿਵੇਂ ਮਰਜ਼ੀ ਰੱਖ ਲਾ, ਜੇ ਤੂੰ ਆਕੜ ਕਰਕੇ ਕਹੇਗਾ ਮੈਂ ਤਾਂ ਰਹਿੰਦਾ ਨਹੀਂ।
ਤੂੰ? ਮੈਂ ਤੂੰ ਓਏ ਭਤੀਜਾ, ਓ ਭਤੀਜ, ਤੂੰ ਗੁੱਸਾ ਕਾਹਤੋਂ ਕਰਦਾ?
ਹਾਂ, ਮੈਨੂੰ ਭੁੰਡੀ ਕਿਸੇ ਗੱਲ ਤੋਂ ਕਹਿੰਦੇ ਐ। ਹਾਂ ਹਾਂ, ਪਿਆਰ ਨਾਲ ਜਿਵੇਂ ਮਰਜ਼ੀ, ਪਿਆਰ ਨਾਲ ਚਾਹੇ ਮੇਰੀ ਜਿੰਦ ਕੱਢ ਲਾ ਚਾਚੇ, ਪਿਆਰ ਨਾਲ ਚਾਹੇ ਜੱਫੀ ਪਾ ਕੇ ਪੱਪੀ ਲੈ ਲਾ, ਉਹਦਾ ਗੁੱਸਾ ਨਹੀਂ।
ਹਾਂ ਹਾਂ, ਤੈਨੂੰ ਪਿਆਰ, ਮੇਰੀ ਦਾ ਪਿਆਰ ਨਾਲ ਤਾਂ ਲੈ। ਹਾਂ ਹਾਂ ਹਾਂ,
ਗੁੱਸਾ ਇਹ ਹੈ ਵੀ ਆਕੜ ਨਾਲ ਤਾਂ ਮੈਂ ਰਹਿੰਦਾ ਨਹੀਂ, ਆਕੜ ਨਾਲ ਰਹਿਣਾ ਮੈਂ ਅੱਜ।
ਤੂੰ ਤੂੰ ਪਤੀ ਭਤੀਜਾ, ਭਤੀਜਾ, ਮੇਰੀ ਗੱਲ ਸੁਣ ਲੈ।
ਹਾਂ ਹਾਂ ਹਾਂ,
ਚੱਲ ਤੂੰ ਆ ਥਾਈਲੈਂਡ ਸੂਲੈਂਡ ਛੱਡ, ਤੂੰ ਚੱਲ, ਤੂੰ ਛੱਡ ਤਾਂ ਸਹੀ।
ਮੈਂ ਜਾਊਂ। ਹਾਂ, ਵਗ ਜਾ। ਹਾਂ, ਪੈਸੇ, ਮੇਰੀ ਗੱਲ ਸੁਣ ਲੈ, ਮੈਂ ਮੇਰੀ ਸਾਲੀ ਕੋਲੇ ਜਾਊਂ।
ਨਹੀਂ, ਤੈਨੂੰ ਕਿੰਨੇ ਪੈਸੇ ਚਾਹੀਦੇ? ਹਾਂ
ਮੈਂ ਨਾ ਰਹਾ ਅੱਜ ਨਾ ਰਹਾ ਕੱਲ, ਮੇਰੀ ਸਾਲੀ ਪਿੱਛੇ ਮੈਂ ਆਪਦੀ ਘਰ ਵਾਲੀ ਨੂੰ ਛੱਡ ਸਕਦਾ, ਤੂੰ ਕਾਹਦਾ ਵਿਚਾਰਾ?
ਹਾਂ, ਅੱਛਾ, ਭਤੀਜਾ, ਭਤੀਜਾ,
ਹਾਂ, ਇੰਨਾ ਪਿਆਰ ਹੈ। ਗੱਲ ਸੁਣਦਾ, ਇਦੂ ਪਹਿਲਾਂ ਤੇਰੇ ਸਿਰ 'ਚ ਕਹੀ ਪਵੇ, ਕੋਈ ਫਾਇਦਾ ਨਹੀਂ, ਮੈਨੂੰ ਵਗ ਜਾਣ ਦੇ।
ਭਤੀ ਭਤੀਜਾ, ਕਹੀ ਚੱਕ ਲੈ ਤੂੰ। ਉਹ ਭਤੀਜਾ, ਉਹ ਭਤੀਜਾ, ਉਹ ਭਤੀਜਾ, ਕੋਈ ਭਤੀਜਾ, ਭਤੀਜਾ, ਮੇਰੀ ਗੱਲ ਸੁਣ ਲੈ।
ਤੂੰ ਮੈਂ ਚੱਲ ਯਾਰ, ਤੇਰੇ ਵਰਗੇ ਮੈਂ ਮਾਰੂ ਚੱਕ ਕੇ ਕੁਛ। ਹਾਂ ਹਾਂ,
ਗੁੱਸਾ ਗਿੱਲਾ ਹੋ ਗਿਆ, ਮੇਰੇ ਤੋਂ ਗਲਤੀ ਹੋ ਗਈ। ਦੇਖਾ ਤੂੰ ਮੇਰੀ ਦਾ ਗੱਲ।
ਫਿਰ ਯਾਰ ਮੈਂ ਤੈਨੂੰ ਕੀ ਕਹਿਤਾ?
ਹਾਂ
ਮੈਂ ਤੈਨੂੰ ਕੀ ਕਹਿ ਮੈਂ ਤੈਨੂੰ ਕੀ ਕਿਹਾ ਵੀ ਦੇਖ, ਇੱਜ਼ਤ ਚਾਚਾ ਆਪਦੀ ਆਪਦੇ ਹੱਥ ਹੁੰਦੀ ਹੈ।
ਹਾਂ ਹਾਂ, ਕਿਆ?
ਕਿਹਾ ਨਹੀਂ ਮੈਂ ਤੈਨੂੰ? ਆਪਦੇ ਹੱਥ ਇੱਜ਼ਤ ਹੁੰਦੀ ਹੈ। ਫਿਰ ਤੂੰ ਕਿਉਂ ਕਾਹਦੇ ਪਿੱਛੇ ਯਾਰ ਕੱਚੀਆਂ ਗੱਲਾਂ ਕਰਦਾ?
ਹਾਂ। ਹੂੰ।
ਕੋਈ ਫਾਇਦਾ ਯਾਰ? ਮੈਂ ਨਹੀਂ ਰਹਿੰਦਾ ਯਾਰ,
ਉਹ ਭਤੀਜਾ,
ਫੜ ਲੈ, ਫੜ ਲੈ ਇਹਨੂੰ, ਫੜ ਲੈ। ਭੱਜੂ ਭੱਜੂ ਮੇਰਾ ਸਾ
ਮੈਂ ਨਹੀਂ ਰਹਿੰਦਾ। ਮੇਰੀ ਗੱਲ ਸੁਣ ਲੈ ਇੱਕ, ਜਿਵੇਂ ਤੂੰ ਆਹ ਵੀਡੀਓ ਬੰਦ ਕਰ ਓਏ।
ਹਾਂ ਭਤੀਜਾ, ਵੀਡੀਓ ਤਾਂ ਵੀਡੀਓ ਚੱਲਣ ਚੱਲਣ ਚੱਲ, ਚਲਾ ਚਲਾ ਵੀ
ਬੱਬੀ ਤੇ ਨੈਟ ਤੇ ਚੜਾਂਗੇ ਤੇਰੀ। ਤੂੰ ਲੱਖ ਰੁਪਏ ਠੱਗੀ ਲਾ ਗਿਆ ਸਾਡੇ ਨਾਲ।
ਮੇਰੀ ਗੱਲ ਸੁਣ ਲੈ,
ਚਲਾ, ਠੱਗੀ ਲਾਉਂਦਾ ਲੱਖ ਰੁਪਏ ਨਾਲ।
ਹੁਣ ਦੱਸ, ਮੇਰੀ ਗੱਲ ਸੁਣ, ਹੁਣ ਕਰੇਗਾ ਕੰਮ? ਨੈਟ ਤੇ ਚੜਾਂਗੇ।
ਮੇਰੀ ਗੱਲ
ਨੈਟ ਤੇ ਚੜਾਂਗੇ।
ਅੱਗੇ ਅੱਗੇ ਤੋਂ ਤੈਨੂੰ ਕੋਈ ਨਹੀਂ ਰਲਾਂਦਾ।
ਸੁਣ, ਮੇਰੀ ਗੱਲ, ਮੇਰੀ।
ਮੇ- ਮੇਰੀ ਗੱਲ ਹਾਂ, ਹਾਂ, ਸਬੂਤ ਬਣਾ ਲਿਆ।
ਆਜ ਨੇ ਆ ਆਜ ਨੇ ਸਬੂਤ ਬਣਾ ਦੇਖਾ ਵੀ ਤੇਰੇ ਲੱਖ ਰੁਪਏ ਗੱਲ ਹੋਈ ਸੀ, ਸਬੂਤ ਬਣ ਗਿਆ।
ਹੁਣ ਦੇਖ, ਤੇਰਾ ਸਬੂਤ ਬਣ ਗਿਆ। ਯਾ ਦੇਖ, ਯਾ ਦੇਖ, ਇਹ ਯਾ ਦੇਖ ਆ ਬਈ ਇਸਕੀ ਫੋਟੋ ਗੁਰੀ ਕੀ।
ਹਾਂ ਹਾਂ।